ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਜਿਹੜੀ ਕਿਸਾਨਾਂ ਦਾ ਸਿੰਘੂ ਬਾਰਡਰ ਦੇ ਉੱਤੇ ਪ੍ਰੋਟੈਸਟ ਚੱਲ ਰਿਹਾ, ਉਹਦੇ ਬਾਰੇ ਆਪਣੇ ਕੁਝ ਲਫ਼ਜ਼ ਕਹਿਣਾ ਚਾਹੁੰਦਾ ਸੀ।
8 कॉपी कराएंगे तो 60 रुपए का है, 4 कॉपी कराएंगे तो 40।
ਨਾਲ ਹੀ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਜੋ ਬਿਆਨ ਦਿੱਤਾ, ਉਹਦੀ ਵਿਰੋਧਤਾ ਕਰਦਾ ਕਿ ਪੰਜਾਬ ਨੂੰ ਇੰਡੀਆ ਦਾ ਬਾਰਡਰ ਨਾ ਬਣਾਓ। ਅਤੇ ਅਗਨੀਵੀਰ ਦੇ ਬਾਰੇ ਵੀ ਉਹਨਾਂ ਨੇ ਬੋਲਿਆ ਕਿ ਉਹਨੂੰ ਸ਼ਰਧਾਂਜਲੀ ਵੀ ਨਹੀਂ ਦੇ ਸਕਦੇ, ਉਹਦੀ ਜਿਹੜੀ ਹੈ ਐਕਸ ਗ੍ਰੇਸ਼ੀਆ ਗ੍ਰਾਂਟ ਹੁੰਦੀ ਉਹ ਵੀ ਨਹੀਂ ਦੇ ਸਕਦੇ, ਅਤੇ ਇਹਨਾਂ ਦਾ ਵੱਸ ਚੱਲੇ ਤਾਂ ਉਹ ਪੰਜਾਬ ਨੂੰ ਜਨ ਗਣ ਮਨ ਦੇ ਵਿੱਚੋਂ ਵੀ ਕੱਢ ਦੇਣਗੇ। ਬਹੁਤ ਵਧੀਆ ਸਪੀਚ ਹੈ, ਪ੍ਰਭਾਵਿਤ ਕਰਦੀ ਹੈ ਅਤੇ ਇਨਡਾਇਰੈਕਟ ਵੇ ਦੇ ਨਾਲ ਥ੍ਰੈਟ ਵੀ ਕਰ ਰਹੀ ਹੈ ਸੈਂਟਰ ਨੂੰ। ਕੋਈ ਕੋਈ ਹੁੰਦਾ ਇਸ ਤਰ੍ਹਾਂ ਦਾ ਬੰਦਾ ਜਿਹੜਾ ਨੀਅਰ ਅਬਾਊਟ ਧਮਕੀ ਭਰੇ ਲਹਿਜੇ ਨਾਲ ਸੈਂਟਰ ਨਾਲ ਪੰਗਾ ਲੈ ਸਕਦਾ, ਨਹੀਂ ਤਾਂ ਹਮੇਸ਼ਾ ਹੀ ਜਿਹੜੀ ਹੈ ਪੰਜਾਬ ਦੇ ਜਿਹੜੇ CM ਬਣੇ ਆ, ਉਹ ਡਰ ਡਰ ਕੇ ਦਬੂ ਆਵਾਜ਼ ਦੇ ਵਿੱਚ ਬੋਲਦੇ ਆ। ਪਰ ਫਿਰ ਵੀ ਇਹਨੇ ਆਪਣਾ ਜਿਹੜਾ ਪ੍ਰੋਟੋਕਾਲ ਦੇ ਵਿੱਚ ਰਹਿੰਦੇ ਹੋਏ ਗੱਲ ਕੀਤੀ ਹੈ, ਉਹਨੂੰ ਐਪਰੀਸ਼ੀਏਟ ਕਰਦੇ ਆ ਤੇ ਕਰਨਾ ਵੀ ਚਾਹੀਦਾ ਹਰ ਇੱਕ ਨੂੰ, ਕਿਉਂਕਿ ਉਹ ਪੰਜਾਬ ਦੇ ਦਰਦ ਨੂੰ ਸਮਝਦਾ ਵੀ ਹੈ ਤੇ ਜੋ ਕਿਸਾਨਾਂ ਦੇ ਨਾਲ ਪਹਿਲਾਂ ਬੀਤਿਆ, ਹੁਣ ਬੀਤ ਰਿਹਾ। ਪਰ ਜੋ ਸੈਂਟਰ ਵੱਲੋਂ ਵਤੀਰਾ ਹਮੇਸ਼ਾ ਹੀ ਅਪਣਾਇਆ ਜਾਂਦਾ, ਉਹ ਬਹੁਤ ਮਾੜਾ ਵਤੀਰਾ ਹੈਗਾ। ਪਿਛਲਾ ਜਿਹੜਾ ਸੰਘਰਸ਼ ਚੱਲਿਆ ਸੀ ਕਿਸਾਨਾਂ ਦਾ, ਉਹਦੇ ਵਿੱਚ ਵੀ ਦੇਖਿਆ ਹੀ ਆਪਾਂ ਨੇ ਕਿੰਨਾ ਮੌਤਾਂ ਹੋਈਆਂ ਸਨ, ਕਿੰਨੀ ਜਿਹੜੀ ਹੈ ਬੇਹਜੀ ਹੋਈ ਲੋਕਾਂ ਦੀ, ਕਿੰਨਾ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈ ਤਾਨੇ ਮਿਹਣੇ ਉੱਥੋਂ ਸੁਣਨੇ ਪਏ। ਅਤੇ ਹਮੇਸ਼ਾ ਹੀ ਇਹਨਾਂ ਨੇ ਪਾੜੋ ਤੇ ਰਾਜ ਕਰੋ ਦੀ ਨੀਤੀ ਸੈਂਟਰ ਨੇ ਅਪਣਾਈ ਹੈ। ਅਤੇ ਅੱਜ ਇੱਕ ਲੇਟੈਸਟ ਖਬਰ ਆਈ ਆ ਕਿ ਹਰਿਆਣਾ ਦੇ ਵਿੱਚ ਹਰਿਆਣਾ ਪੁਲਿਸ ਦਾ ਮੁਲਾਜ਼ਮ ਜਿਹੜਾ ਕਿ ਇੰਟੈਲੀਜੈਂਸ ਦਾ ਸੀ, ਉਹ ਸਿਵਲ ਦੇ ਵਿੱਚ ਪੰਜਾਬ ਵਾਲੇ ਪਾਸਿਓਂ ਹਰਿਆਣਾ ਪੁਲਿਸ 'ਤੇ ਪੱਥਰ ਮਾਰ ਰਿਹਾ ਸੀ, ਅਤੇ ਜਿਸ ਨੂੰ ਬਲਦੇਵ ਸਿੰਘ ਸਿਰਸਾ ਅਤੇ ਉਹਨਾਂ ਦੀ ਪਾਰਟੀ ਦੇ ਵੱਲੋਂ ਫੜਿਆ ਗਿਆ ਅਤੇ ਟਰਾਲੀ ਵਿੱਚ ਬਿਠਾਲ ਕੇ ਜਦੋਂ ਉਹਨਾਂ ਗੱਲ ਕਰ ਰਹੇ ਸੀ ਤਾਂ ਇੰਟੈਲੀਜੈਂਸ ਦਾ ਜਿਹੜਾ ਡਾਇਰੈਕਟਰ ਸੀ ਜਾਂ ਉਹਨਾਂ ਦੇ ਸੀਨੀਅਰ ਅਧਿਕਾਰੀ ਸੀ, ਉਹ ਗੱਲ ਕਰ ਰਹੇ ਸੀ, ਕੋਈ ਅਵਤਾਰ ਸਿੰਘ ਸੀ, ਇੱਕ ਹੋਰ ਕੋਈ।
ਤੇ ਉਸ ਤੋਂ ਪਤਾ ਲੱਗਦਾ ਕਿ ਜਿਹੜੀ ਮੈਲਾਫਾਈਡ ਇੰਟੈਂਸ਼ਨ ਇਹਨਾਂ ਦੀ ਇਹੀ ਹੈ ਵੀ ਆਪਸ ਵਿੱਚ ਲੜਾ ਕੇ ਮਰਵਾਈਏ, ਇਹਨਾਂ ਨੂੰ ਬਦਨਾਮ ਕਰੀਏ, ਜਿਵੇਂ ਪਹਿਲਾਂ ਕਰਦੀਆਂ ਆਈਆਂ ਗੌਰਮੈਂਟਾਂ। ਪਰ ਹੁਣ ਇਹਦੇ ਵਿੱਚ ਇਕੱਲੀ ਪਹਿਲਾਂ ਸੈਂਟਰ ਸੀਗੇ, ਹੁਣ ਨਾਲ ਹਰਿਆਣਾ ਗੌਰਮੈਂਟ ਵੀ ਸ਼ਾਮਲ ਹੋ ਗਈ ਹੈ। ਪਰ ਮੈਂ ਭਗਵੰਤ ਮਾਨ ਜੀ ਨੂੰ ਸ਼ਾਬਾਸ਼ ਦਿੰਦਾ ਕਿ ਜਿਹੜੇ ਉਹ, ਚਾਹੇ ਮੇਰਾ ਪਾਰਟੀ ਨਾਲ ਕੋਈ, ਸਾਡੀ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ ਹੈ, ਅਸੀਂ ਬੇਸਿਕਲੀ ਇੱਕ ਡਿਫਰੈਂਟ ਪਾਰਟੀ ਹਾਂ, ਪਰ ਜੋ ਉਹਨੇ ਕੰਮ ਕੀਤਾ, ਬੋਲਿਆ, ਤੇ ਉਹ ਬਿਲਕੁਲ ਅਸੀਂ ਐਪਰੀਸ਼ੀਏਟ ਕਰਦੇ ਹਾਂ। ਮੈਂ ਖਾਸ ਕਰਕੇ ਆਪਣੇ ਇੰਡੀਵਿਜੂਅਲ ਤੌਰ 'ਤੇ, ਕਿਉਂਕਿ ਜਦੋਂ ਬੰਦਾ ਅੱਤ ਤੇ ਖੁਦਾ ਦਾ ਕਹਿੰਦੇ ਵੈਰ ਹੁੰਦਾ, ਇਹ ਹੁਣ ਸੀਐਮ ਸਾਹਿਬ ਪੰਜਾਬ ਨੂੰ ਵੀ ਸਮਝ ਆ ਗਈ ਹੈ ਤੇ ਸਿੱਖਾਂ ਨੂੰ ਤਾਂ ਬਹੁਤ ਦੇਰ ਦੀ ਪਹਿਲਾਂ ਆਈ ਹੈ, ਪੰਜਾਬੀਆਂ ਨੂੰ ਵੀ ਆਉਣ ਲੱਗ ਗਈ ਹੈ। ਹੁਣ ਆਮ ਜਿਹੜੀ ਜਨਤਾ ਹੈ, ਬੀਬੀਆਂ ਘਰਾਂ 'ਚ ਬੈਠਦੀਆਂ, ਉਹਨਾਂ ਨੂੰ ਸਮਝ ਆਉਣ ਲੱਗ ਗਈ ਵੀ ਹਾਂ, ਸਾਡੇ ਨਾਲ ਵਿਤਕਰਾ ਹੁੰਦਾ। ਅੱਜ ਮੈਂ ਚੁੰਨੀ ਕਲਾਂ ਦੇ ਵਿੱਚ ਖੜ੍ਹਿਆ ਤੇ ਉੱਥੇ ਇੱਕ ਬੀਬੀਆਂ ਦੋ ਗੱਲ ਕਰ ਰਹੀਆਂ ਸੀ। ਦੱਸ ਭਾਈ, ਜਿਹੜੀਆਂ ਮੰਗਾਂ ਇਹਨਾਂ ਨੇ ਮੰਗ ਕੇ ਪਾਸੇ ਕਰਨ ਤੇ ਗੋਲੀਆਂ ਚਲਾਈਆਂ, ਇਹਨਾਂ ਤਾਂ ਰਬੜ ਦੀਆਂ ਗੋਲੀਆਂ ਨਹੀਂ, ਚੰਗੀਆਂ ਤਕੜੇ ਇਹਨਾਂ ਦੇ ਬੰਬ ਮਾਰੇ ਆ ਵਿਚਾਰਿਆਂ ਤੇ। ਦੱਸ ਹੈ, ਇਹੀ ਕਿਸਾਨ ਹੈ ਵਿਚਾਰੇ ਜਿਹੜੇ ਇਹਨਾਂ ਨੂੰ ਅੰਨਦਾਤਾ ਕਹਿੰਦੇ ਆ। ਉੱਧਰ ਬਾਰਡਰ 'ਤੇ ਫੌਜੀ ਆ ਵਿਚਾਰੇ ਮਰਦੇ ਆ ਪੰਜਾਬ ਦੇ, ਅਗਨੀਵੀਰ ਉਹਦੇ ਉੱਤੇ, ਉਹਨੂੰ ਕਹਿੰਦੇ ਅਸੀਂ ਸ਼ਰਧਾਂਜਲੀ ਨਹੀਂ ਦੇਣੀ। ਇਹ ਬੀਬੀਆਂ ਦੀਆਂ ਗੱਲਾਂ ਜਿਹੜੀਆਂ ਕੰਨਾਂ 'ਚ ਪੈ ਰਹੀਆਂ। ਹੁਣ ਜਿਹੜੀਆਂ ਜਾਗਰੂਕਤਾ ਜਿਹੜੀਆਂ ਬੀਬੀਆਂ ਤੱਕ ਘਰਾਂ ਤੱਕ ਪਹੁੰਚ ਗਈ ਹੈ ਵੀ ਹਾਂ, ਸਾਡੇ ਨਾਲ ਧੱਕਾ ਹੋਇਆ, ਧੱਕਾ ਹੁੰਦਾ ਰਿਹਾ ਤੇ ਧੱਕਾ ਹੋ ਰਿਹਾ, ਤੇ ਆਉਣ ਵਾਲਾ ਜਿਹੜਾ ਧੱਕਾ ਹੈ ਉਹ ਇਸ ਤਰ੍ਹਾਂ ਹੀ ਹੁੰਦਾ ਰਹੂਗਾ ਜੇਕਰ ਅਸੀਂ ਇੱਕ ਨਾ ਹੋਏ। ਜਿਹੜਾ ਬੰਦਾ ਵਧੀਆ ਕੰਮ ਕਰਦਾ ਉਹਨੂੰ ਐਪਰੀਸ਼ੀਏਟ ਕਰੋ, ਤੇ ਜਿਹੜਾ ਬੰਦਾ ਸਾਡੇ ਖਿਲਾਫ ਹੈ, ਜਿਹੜੇ ਕੌਮ ਦੇ ਖਿਲਾਫ ਹੈ ਜਾਂ ਸਾਡੇ ਖਿਲਾਫ ਹੈ, ਉਸ ਦਾ ਡਟ ਕੇ ਆਪਾਂ ਵਿਰੋਧ ਕਰੋ। ਕਿਉਂਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਇਹਨਾਂ ਦੇ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ। ਹੁਣ ਜਿਵੇਂ ਦਬਕਾਇਆ ਜਾ ਰਿਹਾ ਸੀਗਾ ਹੈ ਨਾ, ਵੀ ਉਹਨਾਂ ਦੇ ਟਰੈਕਟਰ ਅੰਦਰ ਕਰ ਦਿੱਤੇ ਜਾਣਗੇ, ਜਿਹੜਾ ਪ੍ਰੋਟੈਸਟ ਕਰੂ ਉਹਦੀ ਜ਼ਮੀਨਾਂ ਕੁਰਕ ਕਰ ਲਿਆ ਜਾਣਗੀਆਂ ਤਾਂ ਉਹਨਾਂ ਨੂੰ ਅੰਦਰ ਕਰ ਦਿੱਤਾ ਜਾਊਗਾ, ਉਹਨਾਂ 'ਤੇ ਕੇਸ ਪਾਏ ਜਾਣਗੇ। ਪਰ ਫਿਰ ਵੀ ਲੋਕ ਲੱਖਾਂ ਦੇ ਹਿਸਾਬ ਨਾਲ ਪਹੁੰਚ ਗਏ ਆ। ਇਹਦਾ ਮਤਲਬ ਲੋਕਾਂ ਦੇ ਅੰਦਰੋਂ ਜਿਹੜਾ ਡਰ ਪਿਆ ਹੁਣ ਨਿਕਲ ਚੁੱਕਿਆ। ਕੋਈ ਸਮਾਂ ਸੀ ਜਦੋਂ ਹਰ ਇੱਕ ਬੰਦੇ ਨੂੰ ਡਰਾਇਆ ਧਮਕਾਇਆ ਜਾਂਦਾ ਸੀਗਾ, ਕੋਈ ਸਮਾਂ ਸੀ ਸਾਰੇ ਚੁੱਪ ਕਰਕੇ ਆਪਣਾ ਪਰਿਵਾਰ ਪਾਲਦੇ ਸੀ, ਤੇ ਕੋਈ ਸਮਾਂ ਸੀਗਾ ਤੇ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਲੱਗੇ, ਤੇ ਉਸ ਤੋਂ ਬਾਅਦ ਜਿਹੜਾ ਜੋ ਕੁਛ ਆਪਣੇ ਨਾਲ ਵਾਪਰਿਆ ਅਸੀਂ ਸਾਰੇ ਪਿੱਛੇ ਹਟ ਗਏ। ਕਿਸੇ ਨੇ ਵੀ ਉਹਦੇ ਬਾਰੇ ਵੀ ਆਵਾਜ਼ ਨਹੀਂ ਉਠਾਈ, ਤੇ ਸਿੰਘਾਂ ਦੇ ਬੰਦੀ ਸਿੰਘਾਂ ਦੇ ਬਾਰੇ ਉਠਾਈ ਜਿੰਨੀ ਕੁ ਉਠਾਉਂਦੇ ਸੀ ਪਿੱਛੇ ਹਟ ਜਾਂਦੇ ਸੀਗੇ। ਪਰ ਹੁਣ ਜਿਹੜਾ ਕਿਸਾਨ ਹੈ ਇਹ ਹੁਣ ਉਹੀ ਚੀਜ਼ ਫੇਰ ਆ ਗਈ ਹੈ, ਤੇ ਜਿਹੜੀ ਚੀਜ਼ ਪਹਿਲਾਂ ਹੋਈ ਸੀਗੀ ਉਹੀ ਹੁਣ ਫੇਰ ਹੋਣ ਲੱਗ ਗਈ ਹੈ। ਸਾਨੂੰ ਬਦਨਾਮੀ ਦਾ ਇਹਨਾਂ ਨੇ ਇੱਕ ਕਲੰਕ ਦਾ ਟਿੱਕਾ ਪਹਿਲਾਂ ਲਾਉਂਦੇ ਆ ਰਹੇ ਆ। ਜੇ ਆਪਾਂ ਲੈ ਕੇ ਚੱਲੀਏ ਸਾਨੂੰ ਲੱਗਣੇ ਹੀ ਲੱਗਣੇ ਆ। ਜਿਹੜਾ ਆਵਾਜ਼ ਪੰਜਾਬ ਦੇ ਲਈ, ਪੰਜਾਬ ਦੇ ਹੱਕਾਂ ਲਈ, ਲੋਕਾਂ ਦੇ ਲਈ ਲੜੂਗਾ, ਆਵਾਜ਼ ਉਠਾਊਗਾ, ਉਹ 'ਤੇ ਦਾਗ ਦਾ ਤਾਂ ਉਸ ਟਾਈਮ ਲੱਗ ਜਾਣਾ। ਉਹਨੂੰ ਅੰਦਰ ਵੀ ਕਰਨਗੇ, ਉਹ 'ਤੇ ਕੇਸ ਵੀ ਰਜਿਸਟਰ ਕਰਨਗੇ, ਉਹਨੂੰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮਾਂ ਦੇ ਵਿੱਚ ਜਾਣਾ ਪਊਗਾ, ਹੋ ਸਕਦਾ ਜੇਲ੍ਹਾਂ ਵੀ ਜਾਣ, ਸਲਾਖਾਂ ਦੇ ਵਿੱਚ ਉਹ ਜਾਣਾ ਕਿ ਹੋ ਸਕਦਾ ਭੇਜਦੇ ਆ। ਪਰ ਜੇ ਹੁਣ ਅਸੀਂ ਆਵਾਜ਼ ਹੀ ਬੰਦ ਕਰ ਲਈਏ, ਫਿਰ ਜੇ ਜੀਵੈ ਪੱਤ ਲੱਥੀ ਜਾਏ ਸਭ ਹਰਾਮ ਜੇ ਤਾਂ ਕਿਸ ਖਾਏ। ਤੁਸੀਂ ਕਿਉਂ ਮਤਲਬ ਇਸ ਚੀਜ਼ ਨੂੰ ਲੈ ਕੇ ਚੱਲਦੇ ਆ ਵੀ ਸਾਨੂੰ ਦਬਕਾਇਆ ਜਾਊਗਾ, ਬਾਅਦ ਦੇ ਵਿੱਚ ਡਰਾਇਆ ਜਾਊਗਾ? ਤਾਂ ਇੱਕ ਦਿਨ ਹੋਣਾ ਹੀ ਹੈ, ਕੱਟਾ ਕੱਟੀ ਕੱਢਣਾ ਪੈਣਾ।
ਜੇ ਤਾਂ ਤੁਹਾਡੇ ਅੰਦਰ ਦਮ ਹੈਗਾ ਤਾਂ ਸਿੰਘੂ ਬਾਰਡਰ ਦੇ ਵਾਂਗੂ ਸ਼ੰਭੂ ਬਾਰਡਰ 'ਤੇ ਪਹੁੰਚ ਜਾਓ, ਟਿੱਕਰੀ ਬਾਰਡਰ 'ਤੇ ਜਿਵੇਂ ਪਹੁੰਚੇ ਸੀਗੇ, ਪਰਲੇ ਪਾਸਿਓਂ ਜਿਹੜੀਆਂ ਉਹ ਵੀ ਸੰਗਤਾਂ ਪਹੁੰਚ ਰਹੀਆਂ ਟਰੈਕਟਰਾਂ ਦੇ ਨਾਲ ਜਿਵੇਂ ਵੀ ਆ। ਉਹ ਜੇ ਗੌਰਮੈਂਟ ਸਮਝ ਨਹੀਂ ਆ ਰਹੀ ਨਾ, ਉਹਨਾਂ ਨੇ ਬੁਲਡੋਜ਼ਰ ਲਾਏ ਵੇ ਆ ਜਾਂ ਉਹਨਾਂ ਨੇ ਸੜਕਾਂ ਦੇ ਉੱਪਰ ਕਿੱਲਾਂ ਲਾਤੀਆਂ, ਬੜੇ ਤਕੜੇ ਤਕੜੇ ਬੈਰੀਕੇਡ ਬਣਾਤੇ ਆ, ਅਤੇ ਉਹ ਹੁਣ ਮਤਲਬ ਭਾਲਦੇ ਕੀ ਹੈ, ਸਮਝਦੇ ਕੀ ਹੈ ਜਿਹੜੇ ਆਪਣੇ ਆਪ ਨੂੰ ਜਿਹੜੇ ਗੌਰਮੈਂਟ ਆਫ ਸੈਂਟਰ ਜਿਹੜੀ ਆ। ਤੁਸੀਂ ਠੀਕ ਹੈ, ਇੰਟੈਲੀਜੈਂਸ ਤੁਹਾਡੀ ਬਹੁਤ ਵਧੀਆ, ਸਾਰੇ ਤੁਸੀਂ ਵਰਲਡ ਦੇ ਵਿੱਚ ਜਾਣੇ ਪਛਾਣੇ ਹੈਗੇ, ਤੁਹਾਡੇ ਇਜ਼ਰਾਈਲ ਨਾਲ ਸੰਬੰਧ ਹੈ, ਕਿਸੇ ਨੂੰ ਨਹੀਂ ਇਹਦੇ ਬਾਰੇ ਸ਼ੱਕ, ਪਰ ਤੁਸੀਂ ਜਿਹੜੇ ਲੋਕਾਂ ਦੀ ਆਵਾਜ਼ ਨੂੰ ਤਾਂ ਦਬਾ ਨਹੀਂ ਸਕਦੇ ਹੈਗੇ। ਤੁਸੀਂ ਇੱਕ ਪਹਿਲਾ ਸੰਘਰਸ਼ ਚੱਲਿਆ, ਸਾਰੀਆਂ ਤੁਸੀਂ ਇੱਕ ਉਹਨਾਂ ਦੇ ਨਾਲ ਵਾਅਦੇ ਕੀਤੇ ਆ ਵੀ ਤੁਹਾਨੂੰ ਜਿਹੜੇ ਆ ਮਿਨੀਮਮ ਜਿਹੜੀ ਸਪੋਰਟ ਪ੍ਰਾਈਸ ਜੋ MSP ਦਿੱਤੀ ਜਾਊਗੀ, ਉਹ ਨਹੀਂ ਦਿੱਤੀ ਹੈਗੀ, ਹੈ ਨਾ। ਜਿਹੜੇ ਵਾਅਦੇ ਕੀਤੇ ਉਹ ਤੋਂ ਮੁੱਕਰ ਗਏ ਆ, ਪਿੱਛੇ ਹਟ ਗਏ ਆ। ਹੁਣ ਤੁਹਾਡੇ ਮੀਟਿੰਗਾਂ ਕਰ ਰਹੇ ਸੀਗੇ ਅਤੇ ਉਹ ਮੀਟਿੰਗਾਂ ਦੇ ਵਿੱਚ ਵੀ ਤੁਸੀਂ ਕੋਈ ਹੱਲ ਨਹੀਂ ਕੱਢ ਰਹੇ, ਉਹਨਾਂ ਨੂੰ ਹਮੇਸ਼ਾ ਹੀ ਲਾਰਾ ਲਾਇਆ ਜਾਂਦਾ ਹੈਗਾ। ਹੁਣ ਪੰਜਾਬ ਦੇ ਵਿੱਚ ਜਿਹੜਾ ਕੰਪੈਂਸੇਸ਼ਨ ਦੇਣਾ ਸੀ ਉਹ ਨਹੀਂ ਭੇਜਿਆ, ਨਾ ਸੈਂਟਰ ਨੇ ਭੇਜਿਆ। ਚਲੋ ਪੰਜਾਬ ਦਾ ਵੀ ਵਿੱਚ ਨਾ ਉਹਦੇ ਗਰਦੌਰੀ ਜਿਹੜੀ ਕਰਾਈ ਸੀ ਉਹ ਨਹੀਂ ਮਿਲਿਆ ਹੈਗਾ। ਹੁਣ ਦੇਖੋ ਗੜੇ ਪੈ ਗਏ ਆ, ਉਹਦੇ 'ਚ ਨਹੀਂ ਕੋਈ ਨਹੀਂ ਮਿਲਿਆ। ਅਤੇ ਜਿਹੜਾ ਪਿੱਛੋਂ ਪੈਸਾ ਆਉਂਦਾ ਜਾਂ ਕਿੱਥੇ ਜਾਂਦਾ, ਇਹ ਗੌਰਮੈਂਟਾਂ ਖਾਂਦੀਆਂ ਜਾਂ ਕੀ ਹੁੰਦਾ, ਇਹ ਕਿਸਾਨਾਂ ਦੇ ਨਾਲ ਵਿਤਕਰਾ ਕਿਉਂ ਹੈ? ਲੱਖਾਂ ਕਰੋੜਾਂ ਦੀ ਜਿਹੜੀ ਮਸ਼ੀਨਰੀ ਹੁਣ ਖਰਾਬ ਹੋ ਰਹੀ ਹੈ ਜਾਂ ਉਹਨੂੰ ਚੱਕ ਚੱਕ ਕੇ ਅੰਦਰ ਕਰ ਦਿੰਦੇ, ਪਹਿਲਾਂ ਟਰੈਕਟਰ ਅਜੇ ਵਾਪਸ ਨਹੀਂ ਆਏ, ਕੇਸ ਕੁਛ ਲੋਕਾਂ 'ਤੇ ਰਜਿਸਟਰਡ ਹੋਏ, ਇਹਨੂੰ ਸੋਚਿਆ ਕਿਉਂ ਨਹੀਂ ਜਾਂਦਾ? ਵਾਈ ਉਹਦਾ ਵਾਈ ਦਾ ਕਾਰਨ ਜਿਹੜਾ ਕਿਉਂ ਨਹੀਂ ਲੱਭਿਆ ਜਾਂਦਾ ਵੀ ਮੁੜ ਮੁੜ ਕੇ ਪ੍ਰੋਟੈਸਟ ਕਿਉਂ ਹੁੰਦੇ ਆ? ਕੀ ਤੁਸੀਂ ਵਾਕਈ ਵਿਛੋੜਨਾ ਚਾਹੁੰਦੇ ਹੋ ਇਹਨਾਂ ਨੂੰ, ਸੈਪਰੇਟ ਕਰਨਾ ਹੀ ਚਾਹੁੰਦੇ ਹੋ? ਹੁਣ ਜਿਵੇਂ ਭਗਵੰਤ ਮਾਨ ਜੀ ਨੇ ਕਿਹਾ ਵੀ ਤੁਸੀਂ ਪੰਜਾਬ ਨੂੰ ਇੰਡੀਆ ਦਾ ਬਾਰਡਰ ਨਾ ਬਣਾਓ, ਹੈ ਨਾ। ਜੋ ਇਹ ਐਡਾ ਇਹ ਇੱਕ ਛੋਟਾ ਬਿਆਨ ਨਹੀਂ ਹੈਗਾ, ਇੱਕ 92 ਜਿਹੜੇ MLA ਚੁਣ ਕੇ ਜਿਹੜਾ CM ਬਣਿਆ, ਉਹ ਕਿਸੇ ਅਥਾਰਟੀ ਨਾਲ ਬੋਲ ਰਿਹਾ, ਉਹ ਲੋਕਾਂ ਦੀ ਆਵਾਜ਼ ਬਣ ਕੇ ਬੋਲ ਰਿਹਾ, ਜਿਹਨੂੰ ਸਾਨੂੰ ਸਾਰਿਆਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਅਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਜਦੋਂ ਹੁਣ ਤਾਂ ਤੁਸੀਂ ਬਾਰਡਰ ਲਾਏ ਆ, ਹੈ ਨਾ, ਕੰਡੇ ਵਾਲੀਆਂ ਤਾਰਾਂ ਲਾਤੀਆਂ, ਜਦੋਂ ਕਣਕ ਆਉਣੀ ਹੈ, ਝੋਨਾ ਆਉਣਾ, ਇਹ ਫਿਰ ਤੁਸੀਂ ਕਿੱਥੋਂ ਲੈ ਕੇ ਜਾਓ, ਕਿੱਥੇ ਲੈ ਕੇ, ਟ੍ਰੇਨਾਂ ਥੋੜ੍ਹੀ ਚੱਲ ਪੈਣਗੀਆਂ, ਫਿਰ ਤੁਹਾਡੇ ਬਾਰਡਰ ਖੁੱਲ੍ਹ ਜਾਣਗੇ। ਅਤੇ ਕਹਿਣ ਦਾ ਮਤਲਬ ਉਹਨਾਂ ਨੇ ਇਨਡਾਇਰੈਕਟ ਵੇ ਦੇ ਨਾਲ ਜਿਹੜੀ ਜੋ ਉਹਨੇ ਕਹਿਣਾ ਚਾਹੀਦਾ ਆਪਣੇ ਪ੍ਰੋਟੋਕਾਲ 'ਚ ਉਹ ਕਿਹਾ। ਸਾਨੂੰ ਹਰ ਇੱਕ ਬੰਦੇ ਨੂੰ ਭਗਵੰਤ ਮਾਨ ਦੀ ਇਸ ਸਮੇਂ ਸਪੋਰਟ ਕਰਨੀ ਚਾਹੀਦੀ ਹੈ। ਉਹ ਇਸ ਚੀਜ਼ ਨੂੰ ਸਮਝ ਚੁੱਕੇ ਆ ਅਤੇ ਬੇਸ਼ੱਕ ਉਹਦੇ 'ਚ ਕੋਈ ਗਲਤੀਆਂ ਵੀ ਹੋਈਆਂ, ਆਪਾਂ ਇਹ ਨਹੀਂ ਕਹਿੰਦੇ ਵੀ ਬੰਦਾ ਬਿਲਕੁਲ 100% ਸਹੀ ਆ, ਹਰ ਇੱਕ ਬੰਦੇ 'ਚ ਗਲਤੀ ਹੋਣ, ਪਰ ਜੋ ਉਹਨੇ ਚੰਗਾ ਕੰਮ ਕੀਤਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਮੈਂ ਇੰਡੀਵਿਜੂਅਲ ਕਪੈਸਿਟੀ ਦੇ ਉੱਤੇ ਆਪਣਾ ਮੈਂ ਇਹ ਗੱਲ ਕਰ ਰਿਹਾ ਅਤੇ ਮੈਨੂੰ ਪੂਰਾ ਉਹ 'ਤੇ ਮਾਣ ਹੈਗਾ ਜਿਹੜੇ ਬੰਦੇ ਨੇ ਐਡੀ ਵੱਡੀ ਗੱਲ ਕਹਿ ਤੀ ਆ। ਉਹਨੇ ਇਹ ਵੀ ਕਿਹਾ ਕਿ ਜਿਹੜੇ ਅਗਨੀਵੀਰ ਦੀ ਇਹਨਾਂ ਨੇ ਕੋਈ ਸ਼ਰਧਾਂਜਲੀ ਨਹੀਂ ਦੇ ਰਹੇ ਅਤੇ ਨਾ ਹੀ ਇਹਨਾਂ ਨੇ ਉਹਨਾਂ ਨੂੰ ਕੋਈ ਗੌਰਮੈਂਟ ਦਾ ਜਿਹੜਾ ਐਕਸਗ੍ਰੇਸ਼ੀਆ ਜਿਹੜੀ ਗ੍ਰਾਂਟ ਹੈ ਉਹ ਦਿੱਤੀ ਹੈ ਸੈਂਟਰ ਨੇ, ਪਰ ਪੰਜਾਬ ਗੌਰਮੈਂਟ ਵੱਲੋਂ ਦਿੱਤੀ ਗਈ ਹੈ। ਅਤੇ ਇੱਥੋਂ ਕਈ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ ਕਿ ਭਗਵੰਤ ਮਾਨ ਜੀ ਸਮਝ ਚੁੱਕੇ ਆ ਪੰਜਾਬ ਦੀ ਜਿਹੜੀ ਤਰਾਸਦੀ ਹੈ, ਪਹਿਲਾਂ ਜੋ ਸਾਡੇ ਨਾਲ ਹੋਇਆ ਅਤੇ ਹੁਣ ਹੋ ਰਿਹਾ ਜਾਂ ਅੱਗੇ ਹੋਣ ਦੀ ਸੰਭਾਵਨਾ, ਉਹਨੂੰ ਸਭ ਦਿਖਦਾ। ਇੱਕ ਉਹ ਇੱਕ ਬਿਲਕੁਲ ਜ਼ਿੰਮੇਵਾਰ ਕੁਰਸੀ 'ਤੇ ਬੈਠੇ ਆ ਅਤੇ ਇਹਦੇ ਵਿੱਚ ਉਹਨੂੰ ਸਾਨੂੰ ਸਪੋਰਟ ਕਰਨਾ ਚਾਹੀਦਾ, ਕਿਉਂਕਿ ਸਾਨੂੰ ਇਹੋ ਜਿਹੇ ਬੰਦੇ ਵਾਰ ਵਾਰ ਨਹੀਂ ਮਿਲਦੇ। ਉਹ 'ਚ ਲੱਖ ਗਲਤੀ ਹੋ ਸਕਦੀ ਆ ਕਿਸੇ ਪਾਰਟੀ ਦਾ, ਉਹ ਮਤਲਬ ਹੋ ਸਕਦਾ ਵੀ ਅਸੀਂ ਕਿਉਂ ਉਹਦੇ ਪੱਖ 'ਚ ਬੋਲੀਏ। ਜਦੋਂ ਕਹਿੰਦੇ ਹੱਕ ਦੀ ਗੱਲ ਕਰਦਾ, ਚਾਹੇ ਉਹ ਸਾਡਾ ਵਿਰੋਧੀ ਵੀ ਹੋਵੇ, ਉਹਦੀ ਵੀ ਐਪਰੀਸ਼ੀਏਟ ਕਰਨਾ ਚਾਹੀਦਾ। ਬੇਸ਼ੱਕ ਦੇ ਅਸੀਂ ਬਿਲਕੁਲ ਟੋਟਲੀ ਵਿਰੁੱਧ ਹੈਗੇ ਆ ਕਈ ਗੱਲਾਂ 'ਚ ਉਹਦੇ, ਪਰ ਅੱਜ ਮੈਂ ਉਹਦੇ, ਮੇਰੀ ਆਤਮਾ ਨੇ ਕਿਹਾ ਵੀ ਉਹਦੀ ਸਪੋਰਟ ਕਰੋ। ਭਗਵੰਤ ਮਾਨ ਜੀ, ਕੈਰੀ ਔਨ ਅਤੇ ਜਾ ਕੇ ਕਿਸਾਨਾਂ ਦੇ ਨਾਲ ਖੜ੍ਹ ਜਾਓ, ਤੁਹਾਡੇ ਨਾਲ ਪੂਰਾ ਪੰਜਾਬ ਖੜੂਗਾ ਅਤੇ ਸਾਰੀਆਂ ਪਾਰਟੀਆਂ ਉੱਠ ਕੇ ਆਪਾਂ ਜਿਹੜੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਕਿਸਾਨਾਂ ਦੇ ਨਾਲ ਖੜ੍ਹ ਜਾਈਏ, ਤਾਂ ਕਿ ਜਿਹੜੀ ਮੰਗਾਂ ਮਨਾ ਸਕੀਏ। ਕਿਉਂਕਿ ਅਦਰਵਾਈਜ਼ ਤਾਂ ਉਹਨਾਂ ਨੂੰ ਪਤਾ ਸੈਂਟਰ ਨੂੰ ਵੀ ਇਹਨਾਂ ਨੇ ਵੱਟ ਜਾਂਦੇ ਆ ਅਤੇ ਉਹ ਸੈਪਰੇਟ ਹੋ ਜਾਂਦੇ ਇੱਕ ਦੂਜੇ ਪਾਰਟੀਆਂ ਦੇ ਯੂਨੀਅਨ ਦੇ, ਅਤੇ ਆਪੇ ਅਸੀਂ ਉਹਨਾਂ ਦਾ ਫਾਇਦਾ ਉਠਾ ਲੈਂਦੇ ਹਾਂ। ਅੱਜ ਲੋੜ ਹੈ ਸਾਨੂੰ ਇਕੱਠੇ ਹੋਣ ਦੀ, ਪਰ ਨਾਲ ਕਿਸਾਨ ਵੀਰਾਂ ਨੂੰ, ਕਿਸਾਨ ਯੂਨੀਅਨ ਨੂੰ, ਸਾਰਿਆਂ ਨੂੰ ਬੇਨਤੀ ਹੈ, ਚਾਹੇ ਉਹ ਗੁਰਨਾਮ ਸਿੰਘ ਚੜੂਨੀ ਹੈ, ਚਾਹੇ ਰਾਜੇਵਾਲ ਹੈ। ਬੇਸ਼ੱਕ ਦੀ ਰਾਜੇਵਾਲ ਸਾਹਿਬ ਤੁਸੀਂ ਬਹੁਤ ਗਲਤੀ ਕੀਤੀ, ਇਲੈਕਸ਼ਨ ਲੜ ਕੇ ਨਹੀਂ ਸੀ ਲੜਨੀ ਚਾਹੀਦੀ, ਪਰ ਅੱਜ ਹੁਣ ਇਕੱਠੇ ਹੋ ਜਾਓ ਭਰਾਵਾਂ ਦੇ ਨਾਲ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰਿ ਨਾਵੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਸਾਏ। ਜੇਕਰ ਤੁਹਾਡੇ ਮਨਾਂ ਦੇ ਵਿੱਚ ਦਰਦ ਹੈ, ਸੱਚੀ ਕੌਮ ਦਾ ਦਰਦ ਹੈ, ਤਾਂ ਜ਼ਰੂਰ ਉਸ ਜਿਹੜਾ ਦਰਦ ਨੂੰ ਆਪਾਂ ਦੂਰ ਕਰਨ ਦੇ ਵਾਸਤੇ ਗੁਰੂ ਸਾਹਿਬਾਨ ਦਾ ਓਟ ਆਸਰਾ ਲਈਏ ਅਤੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰੀਏ ਅਤੇ ਉਸ ਸੰਘਰਸ਼ ਦੇ ਵਿੱਚ ਆਪਾਂ ਪਹੁੰਚ ਜਾਈਏ ਅਤੇ ਡਟ ਕੇ ਉਸ ਜਿਹੜੀ ਸੰਘਰਸ਼ ਦੀ ਆਪਾਂ ਕਿਸਾਨਾਂ ਦੀ ਮਦਦ ਕਰੀਏ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਸਾਡੇ 'ਤੇ ਲਾਹਨਤਾਂ ਨਾ ਪਾਵੇ। ਅਸੀਂ ਇਕੱਠੇ ਹੋ ਕੇ ਆਪਣਾ ਜਿਹੜਾ ਜੋ ਵੀ ਸਾਡਾ ਗੋਲ ਹੈਗੇ ਉਹਨੂੰ ਅਚੀਵ ਕਰੀਏ। ਮੈਂ ਇੱਕ ਬੋਲਦਾ ਹੋਇਆ ਕੋਈ ਗਲਤ ਲਫ਼ਜ਼ ਬੋਲ ਗਿਆ ਹੋਵਾਂ ਅਤੇ ਮੈਂ ਮਾਫੀ ਚਾਹੁੰਦਾ, ਪਰ ਤੁਸੀਂ ਜ਼ਰੂਰ ਇਸ ਚੀਜ਼ 'ਤੇ ਗੌਰ ਕਰਿਓ, ਜਿਹੜਾ ਬੰਦਾ ਚੰਗਾ ਕੰਮ ਕਰਦਾ ਉਹਨੂੰ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ। ਬਾਕੀ ਰਹੀ ਗੱਲ ਜਿਹੜੀਆਂ ਗੌਰਮੈਂਟਾਂ ਕਰਦੀਆਂ ਹੁੰਦੀਆਂ, ਉਹਨਾਂ ਦਾ ਕੰਮ ਹੁੰਦਾ, ਉਹਨਾਂ ਨੇ ਆਪਣੀ ਪੂਰੀ ਪ੍ਰੋਟੈਕਸ਼ਨ ਕਰਨੀ ਹੁੰਦੀ ਹੈ, ਪਰ ਇਸ ਹਿਸਾਬ ਨਾਲ ਨਹੀਂ ਕਰਨੀ ਹੁੰਦੀ ਜਿਵੇਂ ਕਿ ਸਾਨੂੰ ਸੈਪਰੇਟ ਕਰਕੇ ਰੱਖਿਆ ਹੋਇਆ ਪੰਜਾਬ ਨੂੰ ਟੋਟਲੀ ਇਸ ਟਾਈਮ ਅਲੱਗ ਥਲੱਗ ਕਰਤਾ। ਸੋ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਫੇਰ ਵੀ ਹਾਜ਼ਰ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।